ਮੱਝਾਂ ਗਾਵਾਂ ਲਈ ਮਿਨਰਲ ਮਿਕਸਚਰ ਦੇ ਕੀ ਕੀ ਫਾਇਦੇ ਆ ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ। ਬਹੁਤ ਭਰਾਵਾਂ ਨੂੰ ਦਿੱਕਤ ਆਉਂਦੀ ਆ, ਜਿਵੇਂ ਕਿ ਪਸ਼ੂ ਬਾਰ-ਬਾਰ ਰਿਪੀਟਰ ਹੋ ਜਾਂਦਾ, ਪਸ਼ੂ ਹੀਟ ਦੇ ਵਿੱਚ ਆਈ ਜਾਂਦਾ, ਗੱਭਣ ਨਹੀਂ ਹੁੰਦਾ ਹੈਗਾ। ਤੇ ਮਿਨਰਲ ਮਿਕਸਚਰ ਦੇ ਤੁਹਾਨੂੰ ਦੱਸਾਂਗੇ ਵੀ ਅੱਜ ਕੀ ਕੀ ਫਾਇਦੇ ਆ, ਕਿਉਂ ਪਾਉਣਾ ਜ਼ਰੂਰੀ ਆ ਪਸ਼ੂਆਂ ਲਈ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਿਹੜੇ ਵੀ ਪਸ਼ੂ ਪਾਲਕ ਭਰਾ ਮਿਨਰਲ ਮਿਕਸਚਰ ਵਰਤਦੇ ਆ, ਉਹਨਾਂ ਦੇ ਪਸ਼ੂਆਂ ਦੇ ਵਿੱਚ ਕਿਉਂ ਨਹੀਂ ਦਿੱਕਤ ਆਉਂਦੀ? ਤੁਸੀਂ ਵੇਖਦੇ ਹੋ ਅਕਸਰ ਹੀ ਵੱਡੇ ਵੱਡੇ ਫਾਰਮ ਹੈ, ਫਾਰਮਾਂ ਦੇ ਵਿੱਚ 100-100, 200-200 ਗਿਣਤੀ ਦੇ ਪਸ਼ੂ ਹੁੰਦੇ ਆ। ਕਦੇ ਵੀ ਉਹਨਾਂ ਨੂੰ ਇਹ ਦਿੱਕਤ ਨਹੀਂ ਆਉਂਦੀ, ਰਿਪੀਟ ਨਹੀਂ ਹੁੰਦੇ ਪਸ਼ੂ। ਹਰ ਸਾਲ ਬੱਚੇ ਨੂੰ ਜਨਮ ਦਿੰਦੇ ਆ, ਹਰ ਸਾਲ ਗੱਭਣ ਹੁੰਦੇ ਆ ਤੇ ਕੋਈ ਛੱਡਣ ਦੀ ਜ਼ਰੂਰਤ ਨਹੀਂ ਪੈਂਦੀ। ਆਮ ਪਸ਼ੂ ਪਾਲਕ ਭਰਾ ਜਿਨ੍ਹਾਂ ਕੋਲੇ 2-2, 4-4 ਪਸ਼ੂ ਆ, ਉਹਨਾਂ ਨੂੰ ਇਹ ਦਿੱਕਤ ਜ਼ਿਆਦਾ ਆਉਂਦੀ ਆ, ਪਸ਼ੂ ਉਹਨਾਂ ਤੋਂ ਗੱਭਣ ਨਹੀਂ ਹੁੰਦੇ ਤੇ ਮੁੜ ਕੇ ਆਪਾਂ ਨੂੰ ਛੱਡਣੇ ਪੈਂਦੇ ਆ, ਮੱਝਾਂ ਵੇਚਣੀਆਂ ਪੈਂਦੀਆਂ। ਜੇ ਤੁਸੀਂ ਮਿਨਰਲ ਮਿਕਸਚਰ ਵਰਤੋਗੇ, ਤੁਹਾਨੂੰ ਇਹ ਕੋਈ ਵੀ ਦਿੱਕਤ ਨਹੀਂ ਆਊਗੀ। ਇਹਦੇ ਵਿੱਚ ਬਹੁਤ ਛੋਟੇ ਤੱਤ ਹੁੰਦੇ ਆ, ਜਿਵੇਂ ਤੁਹਾਨੂੰ ਦੱਸ ਦਿੰਦੇ ਆ, ਇਹਦੇ ਵਿੱਚ ਕੈਲਸ਼ੀਅਮ ਹੁੰਦਾ, ਮੈਗਨੀਸ਼ੀਅਮ ਹੁੰਦਾ, ਫਾਸਫੋਰਸ ਹੁੰਦਾ, ਆਇਰਨ ਹੁੰਦਾ, ਕੈਲਸ਼ੀਅਮ ਹੁੰਦਾ, ਜ਼ਿੰਕ, ਕਾਪਰ, ਇਹ ਤੱਤ ਹੁੰਦੇ ਆ ਇਹਦੇ ਵਿੱਚ। ਤੇ ਛੋਟੇ ਤੱਤ ਜਿਹੜੇ ਪੂਰੇ ਨਹੀਂ ਹੁੰਦੇ ਪਸ਼ੂ ਨੂੰ, ਜਿਵੇਂ ਆਪਾਂ ਨੂੰ ਹੁਣ ਪਤਾ ਹੀ ਆ ਕਿ ਖੁਰਾਕ ਦੇ ਵਿੱਚ ਓਨੇ ਤੱਤ ਹੈ ਨਹੀਂ ਗੇ ਜਿੰਨੇ ਆਪਾਂ ਨੂੰ ਪਸ਼ੂ ਨੂੰ ਚਾਹੀਦੇ ਆ। ਮੰਨ ਲਓ ਹੁਣ ਆਪਾਂ ਸਰਦੀ ਦੇ ਆ ਬਰਸੀਨ ਪਾ ਰਹੇ ਆ, ਬਰਸੀਨ ਦੇ ਵਿੱਚ ਆਪਾਂ ਕੀ ਆ, ਕੋਈ ਭਰਾ ਵੀ ਦੱਸ ਦਿਓ, ਪੋਟਾਸ ਨਹੀਂ ਪਾਉਂਦਾ, ਕੋਈ ਸਲਫਰ ਨਹੀਂ ਪਾਉਂਦਾ, ਕੋਈ DAP ਥੋੜ੍ਹੇ ਬਹੁਤੇ ਭਰਾ ਪਾ ਦੇਣਗੇ, ਨਹੀਂ ਤਾਂ ਨਾਈਟ੍ਰੋਜਨ ਹੀ ਜਾਣੀ ਦੀ ਯੂਰੀਆ ਹੀ ਜ਼ਿਆਦਾ ਪਾ ਕੇ ਜਿਹੜੇ ਪੱਠੇ ਆ ਉਹ ਤਿਆਰ ਕਰ ਕਰ ਪਸ਼ੂਆਂ ਨੂੰ ਪਾਈ ਜਾਂਦੇ ਆ। ਜੇ ਆਪਾਂ ਉਹਦੇ ਵਿੱਚ ਸਾਰੇ ਤੱਤ ਜਿਵੇਂ ਜ਼ਿੰਕ ਦੀ ਸਪਰੇਅ ਕਰਤੀ ਆਪਾਂ, ਕੈਲਸ਼ੀਅਮ ਦੀ ਕਰਤੀ, ਜਿਹੜੀ ਕਲੀ ਚੂਨਾ ਆਉਂਦੀ ਹੈ ਤੁਸੀਂ ਘੋਲ ਕੇ ਅੱਧਾ ਕਿਲੋ ਕਿੱਲੇ ਦੀ ਕਰ ਸਕਦੇ ਹੁੰਦੇ ਆ, ਇਹਦੇ 'ਚ ਕੈਲਸ਼ੀਅਮ ਬਹੁਤ ਹੁੰਦਾ। ਇਸ ਤਰ੍ਹਾਂ ਜੇ ਤੁਸੀਂ ਸਾਰੀ ਹਰੇ ਚਾਰੇ ਤੇ ਤੱਤ ਪੂਰੇ ਕਰੋਗੇ ਤੁਹਾਨੂੰ ਅਲੱਗ ਤੋਂ ਚੀਜ਼ ਦੇਣ ਦੀ ਜ਼ਰੂਰਤ ਨਹੀਂ ਪੈਣੀ। ਤੇ ਜੇ ਤੁਸੀਂ ਨਹੀਂ ਉਵੇਂ ਕਰ ਸਕਦੇ, ਛੋਟੇ ਤੱਤਾਂ ਦੀ ਘਾਟ ਪੈ ਜਾਂਦੀ ਆ ਪਸ਼ੂ ਨੂੰ, ਫਿਰ ਦੁੱਧ ਵੀ ਨਹੀਂ ਵੱਧਦੇ ਹੈਗੇ, ਪੀਕ ਲੈਵਲ ਤੇ ਨਹੀਂ ਆਉਂਦੇ, ਬਹੁਤ ਦਿੱਕਤਾਂ ਆਉਂਦੀਆਂ। ਜੇ ਤੁਸੀਂ ਕੈਲਸ਼ੀਅਮ ਅੱਡ ਤੋਂ ਦਿੰਦੇ ਹੋ, ਉਹ ਵੀ ਬਹੁਤ ਵਧੀਆ ਗੱਲ ਆ। 100 ਗ੍ਰਾਮ ਸੱਜਰ ਸੂਏ ਵੇ ਪਸ਼ੂ ਨੂੰ ਦੇਣੀ ਜ਼ਰੂਰੀ ਹੈ ਕੈਲਸ਼ੀਅਮ ਦੀ। ਜਦੋਂ ਪਸ਼ੂ ਦੁੱਧ ਦਿੰਦਾ ਉਦੋਂ ਕੈਲਸ਼ੀਅਮ ਦੀ ਘਾਟ ਪੈਂਦੀ ਆ ਪਸ਼ੂ ਨੂੰ, ਤੇ 100 ਗ੍ਰਾਮ ਤੁਸੀਂ ਕੈਲਸ਼ੀਅਮ ਦਿਆ ਕਰੋ ਸੱਜਰ ਸੂਏ ਪਸ਼ੂ ਨੂੰ। ਤੇ ਮਿਨਰਲ ਮਿਕਸਚਰ ਆ ਜਿਹੜਾ 100 125 ਰੁਪਏ ਕਿਲੋ ਆ ਜਾਂਦਾ, ਹਰੇਕ ਪਸ਼ੂ ਨੂੰ ਵਰਤਿਆ ਕਰੋ। ਵੱਡੇ ਪਸ਼ੂ ਨੂੰ ਦੁੱਧ ਜ਼ਿਆਦਾ ਦੁੱਧ ਵਾਲੇ ਨੂੰ 100 ਗ੍ਰਾਮ ਵੀ ਦੇ ਸਕਦੇ ਹੋ ਤੁਸੀਂ। ਜਿਹੜਾ ਹਿਸਾਬ ਦਾ ਦੁੱਧ ਐਵੇਂ 10-12 ਲੀਟਰ ਵਾਲਾ, ਉਹਨੂੰ ਤੁਸੀਂ 60 ਤੋਂ 70 ਗ੍ਰਾਮ ਦੇ ਦਿਆ ਕਰੋ। ਜਿਹੜੇ ਛੋਟੇ ਕਾਫ ਆ ਉਹਨਾਂ ਨੂੰ 20 ਤੋਂ 25 ਗ੍ਰਾਮ ਦੇ ਦਿਆ ਕਰੋ। ਜੇ ਤੁਸੀਂ ਮਿਨਰਲ ਮਿਕਸਚਰ ਵਰਤਦੇ ਰਹੋਗੇ, ਤੁਹਾਡੇ ਪਸ਼ੂ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਹਰ ਸਾਲ ਜਨਮ ਦਊਗਾ ਬੱਚੇ ਨੂੰ ਤੇ ਹਰ ਸਾਲ ਤੁਹਾਨੂੰ ਸੂਆ ਦੇਈ ਜਾਊਗਾ ਤੇ ਤੁਹਾਨੂੰ ਛੱਡਣ ਦੀ ਜ਼ਰੂਰਤ ਨਹੀਂ ਪੈਣੀ, ਨਾ ਤਾਂ ਤੁਹਾਡੇ ਵਾਰ-ਵਾਰ ਟੀਕੇ ਭਰਾਉਣ ਦੀ ਜ਼ਰੂਰਤ ਪਵੇ ਤੁਹਾਨੂੰ। ਨੁਕਸਾਨ ਆਪਾਂ ਜ਼ਿਆਦਾ ਕਰ ਲੈਂਦੇ ਹਾਂ ਜਦੋਂ ਵੀ ਆਪਾਂ AI ਕਰਾਤੀ ਮਹੀਨੇ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ AI ਕਰਾਤੀ, ਜਾਂ ਕੀ ਹੁੰਦਾ, ਇਨਫੈਕਸ਼ਨ ਹੋ ਗਈ, 200, 300, 500, 1000 ਰੁਪਏ ਤੱਕ ਦਾ ਵੀ ਖਰਚਾ ਹੋ ਜਾਂਦਾ। ਤੇ ਜੇ ਮਿਨਰਲ ਮਿਕਸਚਰ 100, 125 ਰੁਪਏ ਦਾ ਕਿਲੋ ਮਹੀਨੇ ਦਾ ਲੱਗਦਾ ਨਹੀਂ ਹੈਗਾ। ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਮਿਨਰਲ ਮਿਕਸਚਰ ਵਧੀਆ ਲੈ ਕੇ ਵਰਤਿਓ, ਤੁਹਾਡੇ ਪਸ਼ੂਆਂ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਤੇ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।